ਹਾਂਜੀ, ਸਤਿ ਸ਼੍ਰੀ ਅਕਾਲ ਜੀ। ਆਸ ਕਰਦਾ ਕਿ ਤੁਸੀਂ ਸਾਰੇ ਬਹੁਤ ਹੀ ਜ਼ਿਆਦਾ ਵਧੀਆ ਹੋਵੋਗੇ ਤੇ ਆਪਣੀ ਲਾਈਫ ਨੂੰ ਖੂਬ ਇੰਜੋਏ ਕਰਦੇ ਹੋਵੋਗੇ ਤੇ ਤੁਹਾਡੇ ਇਸ ਸਾਲ ਦੇ ਵਿੱਚ ਬਹੁਤ ਹੀ ਜ਼ਿਆਦਾ ਵਧੀਆ ਵਧੀਆ ਗੋਲਸ ਹੋਣਗੇ, ਤੁਸੀਂ ਉਹਨਾਂ ਨੂੰ ਅਚੀਵ ਕਰੋਗੇ ਜੇ ਤੁਸੀਂ ਕਰਨ ਦੀ ਕੋਸ਼ਿਸ਼ ਕਰੋਗੇ ਤਾਂ। ਤੇ ਆਪਾਂ ਕਰਦੇ ਹਾਂ ਅੱਜ ਦੀ ਵੀਡੀਓ ਦੀ ਸ਼ੁਰੂਆਤ। ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਕਿ ਆਪਾਂ ਇਸ ਸਾਲ ਦੇ ਵਿੱਚ ਆਪਣੇ ਵੱਲੋਂ ਜ਼ਿਆਦਾ ਤੋਂ ਜ਼ਿਆਦਾ ਵੀਡੀਓਜ਼ ਪਾਉਣ ਦੀ ਕੋਸ਼ਿਸ਼ ਜ਼ਰੂਰ ਕਰਾਂਗੇ ਤਾਂ ਕਿ ਆਪਾਂ ਆਪਣੇ ਚੈਨਲ ਨੂੰ ਅੱਗੇ ਵਧਾ ਸਕੀਏ। ਅੱਜ ਬਾਹਰ ਬਹੁਤ ਹੀ ਜ਼ਿਆਦਾ ਮੀਂਹ ਪੈ ਰਿਹਾ ਵਾ, ਤੁਸੀਂ ਸ਼ਾਇਦ ਫੀਲ ਕਰ ਸਕਦੇ ਹੋ ਵੀਡੀਓ ਦੇ ਵਿੱਚ, ਕਿਉਂ ਵੀਡੀਓ ਦੇ ਵਿੱਚ ਇੰਨਾ ਵੈਸੇ ਵੀ ਕਲੀਅਰ ਨਹੀਂ ਦਿੰਦਾ ਹੁੰਦਾ, ਪਰ ਮੀਂਹ ਬਹੁਤ ਹੀ ਜ਼ਿਆਦਾ ਤੇਜ਼ ਪੈ ਰਿਹਾ ਇੱਥੇ। I think 2 ਕੁ ਦਿਨ ਹੋ ਗਏ ਨੇ, ਹਟ ਜਾਂਦਾ ਮੀਂਹ, ਪੈਣ ਲੱਗ ਜਾਂਦਾ, ਹਟ ਜਾਂਦਾ, ਪੈਣ ਲੱਗ ਜਾਂਦਾ। ਤੇ 8 ਵੱਜਣ ਵਾਲੇ ਨੇ ਤੇ ਹਜੇ ਵੀ ਦਿਨ ਨਹੀਂ ਚੜ੍ਹਿਆ। ਲਾਈਟਾਂ ਚੱਲਦੀਆਂ ਨੇ, ਸਟਰੀਟ ਲਾਈਟਾਂ ਚੱਲ ਰਹੀਆਂ ਨੇ। ਘਰੋਂ ਚੱਲਿਆ ਮੈਂ ਜਿਮ। ਜਿਮ ਤੋਂ ਬਾਅਦ ਫਿਰ ਤੁਹਾਨੂੰ ਅੱਗੇ ਅੱਗੇ ਦਿਖਾਉਂਦੇ ਆ ਕਿ ਅੱਜ ਆਪਾਂ ਕੀ ਕਰਦੇ ਆ। ਤੇ ਤੁਸੀਂ ਵੀ ਆਪਣਾ ਚਾਹੇ ਵਾਕ ਕਰੋ, ਚਾਹੇ ਜਿਮ ਜਾਓ, ਆਪਣੇ ਆਪ ਨੂੰ ਮੋਟੀਵੇਟ ਕਰੋ, ਕਦੇ ਵੀ ਸਟ੍ਰੈਸ ਨਾ ਲਓ। ਤੇ ਆਜੋ ਫਿਰ ਚੱਲੀਏ, ਨਾਲੇ ਤੁਹਾਨੂੰ ਦਿਖਾਉਂਦੇ ਆ ਆਪਣੀ ਜਿਮ। ਆਜੋ ਬਈ। ਹਾਂਜੀ, ਜਿਮ ਪਹੁੰਚਣ ਤੋਂ ਬਾਅਦ ਆਪਾਂ ਕੀਤਾ ਆਪਣਾ ਵਰਕਆਊਟ ਸਟਾਰਟ। ਇਹ ਮੇਰੀ ਜਿਮ ਆ ਜਿੱਥੇ ਮੈਂ ਡੇਲੀ ਵਰਕਆਊਟ ਕਰਦਾ ਹਾਂ। ਹੁਣ ਟਾਈਮ ਹੁੰਦਾ ਤਾਂ ਕਰਕੇ ਆਪਾਂ ਡੇਲੀ ਜਿਮ ਆ ਜਾਈਦਾ, ਐਕਸਰਸਾਈਜ਼ ਕਰੀਦੀ ਆ। ਜਦੋਂ ਨਹੀਂ ਟਾਈਮ ਹੁੰਦਾ ਫਿਰ ਉਦੋਂ ਨਹੀਂ ਆ ਹੁੰਦਾ। ਹਾਂਜੀ, ਐਕਸਰਸਾਈਜ਼ ਕਰਨ ਤੋਂ ਬਾਅਦ ਆਪਾਂ ਚੁੱਕੇ ਆ ਸਬਜ਼ੀ ਲੈਣ ਤੇ ਉੱਤੋਂ ਪੈ ਰਿਹਾ ਮੀਂਹ। ਬਾਹਰ ਨਿਕਲਣ ਨੂੰ ਮੇਰਾ ਦਿਲ ਨਹੀਂ ਕਰਦਾ ਕਿਉਂ ਮੀਂਹ ਹੈਗਾ ਤੇਜ਼ ਤੇ ਮੀਂਹ ਬਿਲਕੁਲ ਵੀ ਨਹੀਂ ਹਟਿਆ। 10 ਵੱਜਣ ਵਾਲੇ ਨੇ ਤੇ ਹਜੇ ਵੀ ਬਾਹਰਲੀਆਂ ਦੇਖੋ ਸਟਰੀਟ ਲਾਈਟਾਂ ਚੱਲਦੀਆਂ ਨੇ। ਤੇ ਆਪਾਂ ਆਏ ਇੱਥੋਂ ਫਰੂਟੀ ਕਾਰਨਾ ਤੋਂ ਸਬਜ਼ੀ ਲੈਣ ਤੇ ਥੋੜ੍ਹਾ ਬਹੁਤਾ ਸਮਾਨ ਲੈਣ। ਆਜੋ ਦਿਖਾਈਏ ਤੁਹਾਨੂੰ ਫਰੂਟੀ ਕਾਰਨਾ। ਫਰੂਟੀ ਕਾਰਨਾ ਦੇ ਅੰਦਰਲਾ ਮਾਹੌਲ ਕੁਛ ਇਸ ਤਰ੍ਹਾਂ ਦਾ ਵਾ। ਇੱਥੇ ਸਾਰਾ ਸਮਾਨ ਸਟਾਕ ਦੇ ਵਿੱਚ ਪਿਆ ਹੁੰਦਾ ਵਾ, ਸਾਰਾ ਕੁਛ ਅਵੇਲੇਬਲ ਹੁੰਦਾ, ਇੰਡੀਅਨ ਆਈਟਮ ਤੁਹਾਨੂੰ ਮਿਲ ਜਾਂਦੀਆਂ ਨੇ। ਲੱਗੀ ਪੂਰੀ ਤੇਜ਼ ਹਵਾ, ਮੀਂਹ ਵੀ ਬਹੁਤ ਤੇਜ਼ ਪੈ ਰਿਹਾ ਵਾ। ਤੇ ਸਵੇਰੇ ਜਦੋਂ ਮੈਂ ਘਰੋਂ ਨਿਕਲਿਆ ਉਦੋਂ ਇੰਨਾ ਤੇਜ਼ ਮੀਂਹ ਨਹੀਂ ਸੀਗਾ। ਆਪਾਂ ਉਰੋਂ ਸਮਾਨ ਲੈ ਲਿਆ ਫਰੂਟੀ ਕਾਰਨਾ ਤੋਂ ਤੇ ਹੁਣ ਚੱਲਦੇ ਆਂ। ਬਟ ਹਵਾ ਬਹੁਤ ਤੇਜ਼ ਚੱਲ ਰਹੀ ਆ ਤੇ ਮੀਂਹ ਨੇ ਤਾਂ ਵਾਸੀ ਕਰਾਈ ਪਈ ਆ ਬਈ, ਬਹੁਤ ਤੇਜ਼ ਮੀਂਹ ਆ। ਦਿਨ ਚੜ੍ਹ ਚੁੱਕਿਆ ਵਾ ਪਰ ਹਜੇ ਵੀ ਬਿਲ ਹਨੇਰਾ ਹਨੇਰਾ ਜਿਹਾ ਲੱਗਣ ਲੱਗਿਆ ਹੋਇਆ ਵਾ। ਹੁਣ ਆਪਾਂ ਚੱਲਦੇ ਹਾਂ ਇੱਥੋਂ ਅੱਗੇ ਤੇ ਅੱਗੇ ਤੁਹਾਨੂੰ। ਆਪਾਂ ਪਹੁੰਚ ਚੁੱਕੇ ਹਾਂ ਘਰ ਤੇ ਮੇਰਾ ਹੁਣ ਗੱਡੀ ਚੋਂ ਬਾਹਰ ਨਿਕਲਣ ਨੂੰ ਦਿਲ ਨਹੀਂ ਕਰਦਾ ਕਿਉਂਕਿ ਮੀਂਹ ਬਹੁਤ ਪੈ ਰਿਹਾ। ਜਾਣਾ ਚਾਹੇ ਦੋ ਕਦਮ ਹੀ ਆ ਪਰ ਫਿਰ ਵੀ ਨਾ ਬਿਲਕੁਲ ਭਿੱਜ ਜਾਣਾ ਮੈਂ, ਮਤਲਬ ਬਿਲਕੁਲ ਮੇਰੀ ਜੈਕਟ ਗਿੱਲੀ ਹੋ ਜਾਣੀ ਆ। ਪਰ ਫਿਰ ਵੀ ਕੋਈ ਗੱਲ ਨਹੀਂ, ਚੱਲਦੇ ਅੰਦਰ ਕਿਉਂਕਿ ਅੱਜ ਬਹੁਤ ਜ਼ਿਆਦਾ ਕੰਮ ਕਰਨੇ ਨੇ, ਹੋਰ ਵੀ ਸਮਾਨ ਲੈ ਕੇ ਆਉਣਾ ਵਾ।
ਪਰ ਇੱਥੋਂ ਇਹ ਪਤਾ ਲੱਗਦਾ ਵਾ ਬਈ ਕਦੇ ਵੀ ਲਾਈਫ ਰੁਕਦੀ ਨਹੀਂ ਹੈਗੀ, ਚਾਹੇ ਮੀਂਹ ਪਵੇ, ਚਾਹੇ ਤੂਫਾਨ ਆਵੇ, ਜੋ ਮਰਜ਼ੀ ਆਵੇ। ਕਿਤੇ ਨਾ ਕਿਤੇ ਹਰ ਕੋਈ ਨੈਗੇਟਿਵ ਹੋ ਜਾਂਦਾ, ਪਰ ਨੈਗੇਟਿਵ ਹੋਣਾ ਨਹੀਂ ਚਾਹੀਦਾ। ਇਹਦੇ ਵਿੱਚ ਵੀ ਮਤਲਬ ਵਧੀਆ ਚੀਜ਼ ਹੁੰਦੀ ਹੈ, ਕਿਉਂਕਿ ਜੇ ਹੁਣ ਮੈਂ ਇੱਥੇ ਗੱਲ ਕਰਾਂ ਤਾਂ ਹੋਰ ਸਾਰੇ ਕੈਨੇਡਾ ਦੇ ਵਿੱਚ ਸਨੋ ਪੈ ਰਹੀ ਹੈ, ਸਨੋ ਪੈਂਦੀ ਆ ਤੇ ਬਾਹਰ ਨਿਕਲਣਾ ਵੀ ਔਖਾ ਹੋ ਜਾਂਦਾ। ਹਾਂ, ਮੀਂਹ ਦੇ ਵਿੱਚ ਵੀ ਮੁਸ਼ਕਲ ਆ, ਔਖਾ, ਬਾਹਰ ਨਿਕਲਣਾ ਬਹੁਤ ਹੀ ਜ਼ਿਆਦਾ ਔਖਾ ਵਾ, ਪਰ ਫਿਰ ਵੀ ਆਪਾਂ ਮਤਲਬ ਕੰਮ ਕਰਦੇ ਰਹਿੰਦੇ ਹਾਂ। ਬਾਹਰ ਜੇ ਕੋਈ ਕੰਮ ਹੁੰਦਾ ਆਪਾਂ ਚੱਲ ਜਾਂਦੇ ਹਾਂ, ਗੱਡੀ 'ਚ ਬਹਿੰਦੇ ਚੱਲ ਜਾਂਦੇ ਹਾਂ। ਪਰ ਸਨੋ ਦੇ ਵਿੱਚ ਜਦੋਂ ਸੜਕਾਂ 'ਤੇ ਸਨੋ ਜੰਮ ਜਾਂਦੀ ਆ ਤੇ ਉਹਨਾਂ ਨੂੰ ਇਕੱਠੇ ਕਰਦੇ, ਫਿਰ ਬਲੈਕ ਆਈਸ ਹੋ ਜਾਂਦੀ ਆ, ਉੱਥੇ ਗੱਡੀਆਂ ਤਿਲਕਦੀਆਂ ਨੇ, ਐਕਸੀਡੈਂਟ ਵੀ ਹੁੰਦੇ। ਐਕਸੀਡੈਂਟ ਮਤਲਬ ਬਾਰਿਸ਼ ਦੇ ਵਿੱਚ ਵੀ ਹੁੰਦੇ ਆ, ਪਰ ਉਹ ਜੇ ਕੋਈ ਰੂਲ ਫੋਲੋ ਨਹੀਂ ਕਰਦਾ ਟ੍ਰੈਫਿਕ ਦੇ। ਚਲੋ ਕੋਈ ਗੱਲ ਨਹੀਂ, ਇਹ ਤਾਂ ਗੱਲਾਂ ਚੱਲਦੀਆਂ ਰਹਿਣੀਆਂ ਨੇ। ਤੇ ਆਪਾਂ ਹੁਣ ਤੁਹਾਨੂੰ ਅੱਗੇ ਜਾ ਕੇ ਮਿਲਦੇ ਹਾਂ, ਬਾਕੀ ਜਿੱਥੇ ਹੋਰ ਜਾਣਾ ਮੈਂ। ਤੁਸੀਂ ਇੰਜੋਏ ਕਰੋ rainy day, full rainy day. ਮੀਂਹ ਪੂਰਾ ਪੈ ਰਿਹਾ ਬਈ। ਜੇ ਇੰਡੀਆ ਹੁੰਦੇ ਹੁਣ ਤਾਂ ਕਦੇ ਗੱਲ ਵੀ ਨਹਾਉਣ ਨੂਣ ਲੱਗ ਜਾਣਾ ਸੀ, ਜਾਂ ਆਹ ਟਾਈਮ ਨੂੰ ਤਾਂ ਠੰਡ ਦੇ ਵਿੱਚ ਤਾਂ ਰਜਾਈਆਂ 'ਚ ਬੈਠ ਕੇ ਨਾ, ਉਹ ਕਹਿੰਦੇ ਨੇ ਮੂੰਗਫਲੀ ਤੇ ਰਿਉੜੀਆਂ ਖਾਣ ਲੱਗ ਜਾਂਦੇ ਨੇ, ਤੇ ਜਾਂ ਫਿਰ ਧੂਣੀ ਧਾਣੀ ਲਾ ਲੈਂਦੇ ਨੇ। ਪਰ ਉਰੇ ਕਿੱਥੇ ਧੂਣੀ ਧਾਣੀ ਲੱਗਦੀ ਆ, ਉਰੇ ਤਾਂ ਹੈ ਹੀ ਸਾਰਾ ਕੁਝ ਲੱਕੜ ਦਾ ਵਾ, ਘਰ ਵਗੈਰਾ ਸਾਰੇ ਲੱਕੜ ਦੇ ਬਣੇ ਹੋਏ ਨੇ। ਉਰੇ ਤਾਂ ਬਹੁਤ ਹੀ ਜ਼ਿਆਦਾ ਮੁਸ਼ਕਲ ਆ। ਤੇ ਚਲੋ, ਹਵਾ ਚੱਲ ਰਹੀ ਹੈ ਕਿੰਨੀ, ਮੀਂਹ ਪੈ ਰਿਹਾ ਵਾ। ਆਪਾਂ ਫਿਰ ਇੱਕ ਵਾਰ ਫਿਰ ਚੱਲੇ ਆ। ਓਹੋ, ਬਾਹਲਾ ਤੇਜ਼ ਮੀਂਹ ਆ ਬਈ, ਬਹੁਤ ਤੇਜ਼ ਮੀਂਹ, ਪਾਣੀਓ ਪਾਣੀ ਖੜ੍ਹ ਚੁੱਕਿਆ ਥੱਲੇ। ਹਵਾ ਬਹੁਤ ਤੇਜ਼ ਚੱਲ ਰਹੀ ਆ। ਕਈਆਂ ਦੀ ਤਾਂ ਸੜਕ ਤੇ ਇੰਨੀ ਜ਼ਿਆਦਾ ਗੰਦੀ ਟ੍ਰੈਫਿਕ ਹੁੰਦੀ ਹੈ, ਕਦੇ ਇੱਧਰ ਗੱਡੀ ਕਰ ਲੈਣਗੇ, ਕਦੇ ਇੱਧਰ ਗੱਡੀ ਕਰ ਲੈਣਗੇ। ਮੀਂਹ ਪੈਂਦਾ, ਦੱਸੋ ਵੀ ਤੁਸੀਂ ਸਿੱਧੇ ਚੱਲੀ ਚੱਲੋ। ਆਹ ਚਿੱਟੀ ਗੱਡੀ ਵਾਲਾ ਪਹਿਲਾਂ ਇਹਨੇ ਇੱਧਰ ਕਰ ਲਿਆ, ਜਦੋਂ ਮੂਹਰੇ ਦੇਖਿਆ ਵੀ ਹਾਂ ਟਰੱਕ ਆ, ਫਿਰ ਉਹਨੂੰ ਫਿਰ ਆਪਣੀ ਲਾਈਨ ਚਲ ਗਿਆ। ਦੱਸੋ। ਮੁੱਕਦੀ ਗੱਲ ਇਹ ਆ ਕਿ ਭਾਈ ਬਚਾਅ ਵਿੱਚ ਹੀ ਬਚਾਅ ਆ, ਆਪਣਾ ਬਚਾਅ ਆਪ ਕਰੋ, ਕਿਉਂਕਿ ਕੋਈ ਵੀ ਗੱਡੀ ਚਲਾਉਣ ਲੱਗਿਆ ਦੇਖਦਾ ਨਹੀਂ ਹੈਗਾ। ਤੁਹਾਨੂੰ ਆਪਣਾ ਧਿਆਨ ਆਪ ਹੀ ਰੱਖਣਾ ਪੈਂਦਾ ਗੱਡੀ ਚਲਾਉਣ ਲੱਗੇ, ਕਿਉਂਕਿ ਮੀਂਹ ਵੀ ਪੈਂਦਾ ਵਾ, ਪਰ ਫਿਰ ਵੀ ਲੋਕਾਂ ਦਾ ਬਿਲਕੁਲ ਧਿਆਨ ਨਹੀਂ ਹੁੰਦਾ ਗੱਡੀ ਚਲਾਉਣ ਲੱਗੇ, ਬਸ ਇੱਕ ਦੂਜੇ ਦੇ ਮੂਹਰੇ ਨਿਕਲਣ ਲੱਗੇ। ਇਹੀ ਹਾਲ ਇੰਡੀਆ ਦੇ ਵਿੱਚ ਆ, ਇਹੀ ਹਾਲ ਕੈਨੇਡਾ ਦੇ ਵਿੱਚ ਆ। ਮੈਂ ਆਇਆ ਵੀ Costco, ਇੱਥੇ ਜਿਹੜੇ ਦਿਨ ਮਰਜ਼ੀ ਆ ਜਾਓ, ਜਦੋਂ ਮਰਜ਼ੀ, ਚਾਹੇ ਮੀਂਹ ਪੈਂਦਾ ਹੋਵੇ, ਚਾਹੇ ਸਨੋ ਹੋਵੇ, ਚਾਹੇ ਵਰਕਿੰਗ ਡੇ ਹੋਣ, ਚਾਹੇ ਛੁੱਟੀ ਹੋਵੇ, ਇੱਥੇ ਤੁਹਾਨੂੰ ਕਦੇ ਪਾਰਕਿੰਗ ਲਾਉਣ ਨੂੰ ਗੱਡੀ ਦੀ ਜਗ੍ਹਾ ਮਿਲਦੀ ਓ ਨਹੀਂ ਹੈਗੀ, ਕਿਉਂਕਿ ਇੰਨਾ ਫੁੱਲ ਰਹਿੰਦਾ ਇਹ, ਇੰਨਾ ਜ਼ਿਆਦਾ ਫੁੱਲ ਰਹਿੰਦਾ, ਚਾਹੇ ਐਤਵਾਰ ਹੋਵੇ ਜਾਂ ਸੋਮਵਾਰ ਹੋਵੇ, ਜੋ ਮਰਜ਼ੀ ਦਿਨ ਹੋਵੇ, ਇਹ ਹਮੇਸ਼ਾ ਹੀ ਫੁੱਲ ਹੀ ਰਹਿੰਦਾ ਵਾ। ਤੇ ਮੀਂਹ ਪੈਂਦਾ ਪੂਰਾ। ਮੈਂ ਸੋਚਿਆ ਸੀ ਕਿ ਚੱਲ ਅੱਜ ਇੰਨਾ ਰਸ਼ ਨਹੀਂ ਹੋਊਗਾ, ਪਰ ਇੱਥੇ ਤਾਂ ਫਿਰ ਵੀ ਦੇਖੋ ਪੂਰਾ ਭਰਿਆ ਪਿਆ ਵਾ। ਇਹ ਆ Costco Canada ਦਾ, ਉਰੇ ਤੁਹਾਨੂੰ ਜਗ੍ਹਾ ਵੀ ਨਹੀਂ ਮਿਲਦੀ ਪਾਰਕ ਕਰਨ ਨੂੰ ਗੱਡੀ, ਮੀਂਹ ਪੂਰਾ ਪੈਂਦਾ ਵਾ। ਆਪਾਂ ਪਹੁੰਚ ਚੁੱਕੇ ਅੰਦਰ, ਹੁਣ ਤੁਹਾਨੂੰ ਦਿਖਾਉਂਦੇ ਹਾਂ ਅੰਦਰ ਦਾ ਵਿਊ, ਅੰਦਰ ਦਾ ਦ੍ਰਿਸ਼ ਦੇਖੋ। ਇਹ ਆ ਭਾਈ Costco Canada ਦਾ।
ਲੈਂਦੇ ਆ ਉਰੋਂ ਸਮਾਨ ਆਪਾਂ, ਚੱਕਦੇ ਆ, ਦੇਖਦੇ ਆ ਕੀ ਕੀ ਮਿਲਦਾ ਵਾ। ਜਿਹੜਾ ਸਮਾਨ ਵੈਸੇ ਤਾਂ ਉਰੋਂ ਸਾਰਾ ਕੁਝ ਮਿਲ ਹੀ ਜਾਂਦਾ। ਜਿਹਨੇ ਜਿੰਮ ਦਾ ਸਮਾਨ ਲੈਣਾ ਉਹ ਵੀ ਲੈ ਸਕਦਾ ਵੀ ਉਰੋਂ ਆ ਕੇ। ਸਾਰਾ ਕੁਝ ਪਿਆ ਉਰੇ, ਕੁਰਸੀਆਂ ਵੀ ਹੈਗੀਆਂ ਨੇ।
ਜਿਹਨੇ ਲੈ ਕੇ ਜਾਣੀ ਨੇ ਲੈ ਜਾਓ। ਤੇ ਅੱਗੇ ਅੱਗੇ ਸਾਰਾ ਸਮਾਨ ਉਰੇ A to Z ਪਿਆ ਵਾ। ਤੇ ਆਹ ਆ ਗਿਆ ਖਾਣ ਪੀਣ ਦਾ ਸਮਾਨ, ਇੱਧਰ ਚਿਕਨ ਵਗੈਰਾ ਹੋ ਗਿਆ, ਫਰੂਟਸ ਵਗੈਰਾ ਪਏ ਨੇ ਇੱਥੇ, ਸਾਰਾ ਕੁਛ, ਸਾਰੀ ਵਰਾਇਟੀ ਮਿਲ ਜਾਂਦੀ ਔਰਗੈਨਿਕ ਵਗੈਰਾ। ਤੇ ਆਹ ਚਾਹ ਚੂਹ ਪਈ ਆ ਇੱਥੇ, ਤੇ ਆਪਾਂ ਸਮਾਨ ਚੱਕ ਲਿਆ। ਤੇ ਆਹ ਸਾਰਾ ਫਰੋਜ਼ਨ ਏਰੀਆ, ਇੱਥੇ ਸਬਜ਼ੀਆਂ ਫਰੋਜ਼ਨ ਨੇ, ਹੋਰ ਲੱਲੇ ਭੱਬੇ। ਤੇ ਆਹ ਹੈਗਾ ਬਿਲਿੰਗ ਏਰੀਆ, ਇੱਥੇ ਲਾਈਨਾਂ ਲੱਗੀਆਂ ਦੀਆਂ ਲੱਗੀਆਂ ਹੁੰਦੀਆਂ ਨੇ, ਇੰਨੇ ਬੰਦੇ ਇੰਨਾ ਸਮਾਨ ਚੱਕਦੇ ਆ ਬਹੁਤ, ਉਰੇ ਤਾਂ ਕਈ ਵਾਰ ਲੜਾਈ ਵੀ ਹੋ ਜਾਂਦੀ ਹੈ ਲਾਈਨ ਲੱਗ ਪਿੱਛੇ।
ਹਾਂਜੀ ਬਈ, ਭਰ ਲਏ ਝੋਲੇ ਇੱਥੋਂ ਤੇ ਆਹ ਖੜੇ ਹੋਏ ਚਾਬੀ ਬਣਾਉਣ ਵਾਲੇ। ਹਵਾ ਬਹੁਤ ਚੱਲਦੀ ਆ ਬਈ, ਬਾਹਲੀ ਹਵਾ ਚੱਲ ਰਹੀ ਆ। ਆਪਾਂ ਕਰ ਲਈਏ ਵੀ Costco ਤੋਂ ਆਪਣੀ Grocery ਲੈ ਲਿਆ, ਘਰ ਦਾ ਸਮਾਨ ਜੋ ਵੀ ਲੈਣਾ ਸੀਗਾ। ਪਰ ਇੱਥੋਂ ਸਮਾਨ ਮਤਲਬ ਜ਼ਿਆਦਾ ਹੀ ਮਿਲਦਾ ਵਾ, ਕੋਈ ਇਹ ਨਹੀਂ ਹੈ ਕਿ ਆਪਾਂ ਘੱਟ ਲੈ ਲਈਏ, ਮਤਲਬ ਬਲਕ ਦੇ ਵਿੱਚ ਮਿਲਦਾ ਇੱਥੋਂ ਸਮਾਨ। ਇਹ ਹਮੇਸ਼ਾ ਹੀ ਭਰਿਆ ਹੀ ਰਹਿੰਦਾ ਵਾ, ਕਦੇ ਵੀ ਮੈਂ ਅੱਜ ਤੱਕ ਇਹ ਨਹੀਂ ਦੇਖਿਆ ਕਿ ਕਦੇ ਮੈਨੂੰ ਇੱਥੋਂ ਖਾਲੀ ਮਤਲਬ ਜਗ੍ਹਾ ਮਿਲੀ ਹੋਵੇ। ਅੰਦਰ ਵੀ ਬਿਲਕੁਲ ਭਰਿਆ ਪਿਆ ਹੁੰਦਾ ਵਾ, ਕੋਈ ਉਹ ਨਹੀਂ ਗਾ ਕਿ ਅੰਦਰ ਨਾ ਕਦੇ ਰਸ਼ ਹੋਵੇ, ਆਲਵੇਸ ਭਰਿਆ ਰਹਿੰਦਾ ਵਾ ਮਤਲਬ ਸਾਰਾ ਦਿਨ ਹਮੇਸ਼ਾ ਹੀ। ਤੇ ਮੀਂਹ ਹਜੇ ਵੀ ਨਹੀਂ ਹਟਿਆ ਹੈਗਾ। ਤੇ ਹੁਣ ਆਪਾਂ ਚੱਲੀਏ ਘਰ ਨੂੰ। ਅੱਜ ਹੈਗੇ ਬਹੁਤ ਕੰਮ ਨੇ, ਤੁਹਾਨੂੰ ਸਾਰੇ ਦਿਖਾਵਾਂਗੇ ਵੀ ਕੀ ਕੀ ਕਰਦੇ ਆ ਸਾਰਾ ਦਿਨ। ਆਪਾਂ ਵੀ ਗਿੱਲੇ ਹੋ ਗਏ ਫੇਰ, ਅੱਜ ਫੇਰ ਗਿੱਲੇ ਹੋ ਗਏ। ਇੰਨਾ ਮੀਂਹ ਆ ਤਾਂ ਮੈਂ ਸਵੇਰ ਦਾ ਨਹਾਉਂਦਾ ਹੀ ਆ, ਬਾਹਰ ਹੀ ਨਹਾ ਰਿਹਾ ਮੈਂ ਮੀਂਹ ਦੇ ਵਿੱਚ ਹੀ। ਹੁਣ ਫੇਰ ਚੱਲੇ ਆ। ਫਾਈਨਲੀ ਮੀਂਹ ਹਟ ਚੁੱਕਿਆ ਵਾ ਅੱਜ ਦੇ ਦਿਨ ਲਈ ਤੇ ਆਪਾਂ ਦੁਬਾਰਾ ਫੇਰ ਤੋਂ ਘਰੋਂ ਬਾਹਰ ਨਿਕਲ ਚੁੱਕੇ ਆ। ਅੱਜ ਵੈਸੇ ਪਤਾ ਨਹੀਂ ਮੈਂ ਕਿੱਥੋਂ ਕੀ ਕੀ ਲੈ ਕੇ ਆ ਰਿਹਾ, ਕੀ ਕੀ ਨਹੀਂ ਲੈ ਕੇ ਆ ਰਿਹਾ। ਚਲੋ ਕੋਈ ਗੱਲ ਨਹੀਂ, ਇੱਕ ਕਹਿ ਲਓ ਇਹ ਇੱਕ ਨਵਾਂ ਐਕਸਪੀਰੀਅੰਸ ਹੁੰਦਾ ਹਰ ਇੱਕ ਦੇ ਲਈ। ਬਸ ਤੁਸੀਂ ਇੰਜੋਏ ਕਰਨਾ ਚਾਹੀਦਾ ਤੁਹਾਨੂੰ ਹਰ ਇੱਕ ਟਾਈਮ, ਹਰ ਇੱਕ ਪਲ। ਲੋ ਵੀ ਜਿੱਧਰ ਮਰਜ਼ੀ ਚੱਲ ਜਾਓ, ਪਾਰਕਿੰਗ ਭਰੀ ਦੀ ਭਰੀ ਹੋ ਰਹਿੰਦੀ ਆ।
ਹਾਂਜੀ, ਮੈਂ ਅੱਜ ਪਹੁੰਚ ਚੁੱਕਿਆ ਹੁਣ ਸਿਟੀ ਸੈਂਟਰ ਮਾਲ ਦੇ ਵਿੱਚ।
ਜੀ।
ਇੱਥੇ ਆਏ ਵੈਸੇ ਹੀ ਮੈਂ ਘੁੰਮਦਾ ਫਿਰਦਾ ਆ ਗਿਆ, ਪਰ ਮੈਂ ਅੱਜ ਤੁਹਾਨੂੰ ਇਸ ਦਾ ਵੀਡੀਓ ਨਹੀਂ ਬਣਾਵਾਂਗਾ। ਨੈਕਸਟ ਟਾਈਮ ਜਦੋਂ ਵੀ ਇੱਥੇ ਆਇਆ ਤਾਂ ਤੁਹਾਨੂੰ ਸਾਰੀ ਵੀਡੀਓ ਬਣਾ ਕੇ ਦਿਖਾਊਂਗਾ। ਇੱਥੇ ਥੋੜ੍ਹਾ ਸਮਾਨ ਲੈਣਾ ਸੀਗਾ, ਭੁੱਲ ਗਿਆ ਸੀ, ਉਹ ਇੱਥੋਂ ਵਾਲਮਾਰਟ ਤੋਂ ਆਪਾਂ ਸਮਾਨ ਲੈ ਲਿਆ ਅਤੇ ਬਿੱਲ ਬੁੱਲ ਕਰਵਾਇਆ। ਅਤੇ ਉਸ ਤੋਂ ਬਾਅਦ ਆ ਕੇ ਆਪਾਂ ਮੈਕਸੀਮਮ ਇੱਥੇ ਕੇਕ, ਸਾਰੀ ਚੀਜ਼ ਬਹੁਤ ਹੀ ਫਰੈਸ਼ ਮਿਲਦੀ ਅਤੇ ਕੇਕ ਬਿਲਕੁਲ ਫਰੂਟ ਦੇ ਹੁੰਦੇ ਆ, ਫਰੂਟ ਦੇ ਬਣੇ ਹੁੰਦੇ ਆ, ਮਤਲਬ ਫਰੈਸ਼ ਫਰੂਟ, ਬਿਲਕੁਲ ਮਿੱਠਾ ਬਹੁਤ ਘੱਟ ਹੁੰਦਾ ਵਾ। ਅਤੇ ਹੈਗੀ ਆ ਚੀਨਿਆਂ ਚੂਨਿਆਂ ਜਿਹਾਂ ਦੀ ਆ, ਪਰ ਵਧੀਆ ਸਮਾਨ ਬਣਾਉਂਦੇ ਨੇ।
ਉਹ ਜਾਂਦੀ ਹੈ ਵੀ ਟ੍ਰੇਨ, ਇੱਥੇ ਉੱਪਰ ਦੀ ਨਿਕਲਦੀ ਹੈ ਟ੍ਰੇਨ। ਤੇ ਆਪਾਂ ਉਰੋਂ ਵੀ ਲੈ ਲਿਆ ਸਮਾਨ ਭਾਈ। ਹੁਣ ਆਪਾਂ ਉਰੇ ਇੱਥੋਂ ਚੱਲਦੇ ਆਂ, ਚੱਲ ਘਰੇ ਚੱਲਦੇ ਆਂ। ਘਰੇ ਪਹੁੰਚ ਕੇ ਫਿਰ ਤੁਹਾਡੇ ਨਾਲ ਗੱਲ ਕਰਦੇ ਆਂ। ਇਸ ਟਾਈਮ ਤਾਂ ਹੀ ਪੂਰੀ ਟ੍ਰੈਫਿਕ ਹੋ ਜਾਂਦੀ ਹੈ, ਬਹੁਤ ਜ਼ਿਆਦਾ ਟ੍ਰੈਫਿਕ, ਕਿਉਂਕਿ ਆਹ ਟਾਈਮ ਛੁੱਟੀ ਦਾ ਟਾਈਮ ਹੋ ਜਾਂਦਾ ਵਾ। 4:15 ਹੋ ਚੁੱਕੇ ਨੇ ਤੇ ਹਨੇਰਾ ਹੋਣ ਨੂੰ ਤਿਆਰ ਆ। ਤੇ ਹੁਣ ਆਪਾਂ ਖੜ੍ਹੇ ਆ ਟ੍ਰੈਫਿਕ ਦੇ ਵਿੱਚ, ਦੇਖਦੇ ਆ ਕਿੰਨਾ ਕੁ ਟਾਈਮ ਲੱਗਦਾ ਇੱਥੇ। ਹਾਂਜੀ, ਫਾਈਨਲੀ ਅੱਜ ਦਾ ਦਿਨ ਕੰਪਲੀਟ ਹੋ ਚੁੱਕਿਆ ਵਾ, ਪਰ ਹਜੇ ਵੀ ਥੋੜ੍ਹਾ ਜਿਹਾ ਕੁ ਹੋਰ ਦਿਨ ਬਾਕੀ ਹੈਗਾ ਵਾ। ਪਰ ਐਨੀਵੇ, ਨਹੀਂ ਤਾਂ ਵਲੌਗ ਬਹੁਤ ਹੀ ਜ਼ਿਆਦਾ ਮੈਨੂੰ ਲੱਗਦਾ ਵੱਡਾ ਹੋ ਜਾਊਗਾ, ਕਿਉਂਕਿ ਮੈਂ ਕਾਫੀ ਟਾਈਮ ਬਾਅਦ ਬਣਾਉਣ ਲੱਗਿਆ ਵਾਂ। ਤੇ ਵਧੀਆ ਲੱਗਦਾ ਵਾ ਮਤਲਬ ਵੀਡੀਓ ਬਣਾ ਕੇ, ਆਪਣੀਆਂ ਯਾਦਾਂ ਤੁਹਾਡੀਆਂ ਕੈਪਚਰ ਹੋ ਜਾਂਦੀਆਂ ਨੇ। ਆਪਾਂ ਨੂੰ ਪਤਾ ਹੁੰਦਾ ਕਿ ਆਪਾਂ ਨੇ ਅੱਜ ਆਹ ਕੀਤਾ ਸੀਗਾ ਤੇ ਆਉਣ ਵਾਲੇ ਟਾਈਮ ਦੇ ਵਿੱਚ ਆਪਾਂ ਆਹ ਕਰਨਾ ਤੇ ਕੀ ਮਿਸ ਹੋ ਗਿਆ, ਕਿੱਥੇ ਆਪਾਂ ਨੇ ਇੰਪਰੂਵਮੈਂਟ ਕਰਨੀ ਆ। ਤੇ ਅੱਜ ਕੱਲ੍ਹ ਮੇਰਾ ਜ਼ਿਆਦਾ ਫੋਕਸ ਕਹਿ ਲਓ ਵੀ ਆਪਣੀ ਫਿਟਨੈਸ 'ਤੇ ਆ, ਤੇ ਹੋਪ ਸੋ ਕਿ ਸਾਰੇ ਫਿਟਨੈਸ 'ਤੇ ਆਪਣਾ ਧਿਆਨ ਰੱਖਦੇ ਹੋਵੋਗੇ, ਕਿਉਂਕਿ ਫਿਟਨੈਸ ਤੋਂ ਬਿਨਾਂ ਮੈਨੂੰ ਲੱਗਦਾ ਕਿ ਅੱਜ ਦੇ ਟਾਈਮ ਦੇ ਵਿੱਚ ਹੋਰ ਕੁਛ ਵੀ ਇੰਪੋਰਟੈਂਟ ਨਹੀਂ ਹੈਗਾ। ਮੰਨਿਆ ਕਿ ਪੈਸਾ ਜ਼ਰੂਰੀ ਆ, ਪਰ ਪੈਸੇ ਦੇ ਨਾਲ ਨਾਲ ਤੁਹਾਡੀ ਸਿਹਤ ਵੀ ਬਹੁਤ ਜ਼ਰੂਰੀ ਆ। ਮੈਂ ਘੁੰਮਦਾ ਰਿਹਾ, ਸਾਰਾ ਦਿਨ ਘੁੰਮਦਾ ਰਿਹਾ, ਠੀਕ ਆ ਨਾ, ਸਮਾਨ ਲੈ ਕੇ ਆਉਣਾ ਸੀ ਘਰ ਦਾ। ਜਿਵੇਂ Costco ਗਿਆ ਸੀ, ਉੱਥੇ ਸਾਰਾ ਕੁਝ ਮਿਲ ਜਾਂਦਾ A to Z, ਠੀਕ ਆ ਨਾ, ਪਰ ਉੱਥੇ ਮਿਲਦਾ ਹੁੰਦਾ ਆਪਾਂ ਨੂੰ ਥੋਕ ਦੇ ਵਿੱਚ। ਪਰ ਕਈ ਚੀਜ਼ਾਂ ਉੱਥੇ ਇਹੋ ਜਿਹੀਆਂ ਵੀ ਨੇ ਜਿਹੜੀਆਂ ਨਹੀਂ ਮਿਲਦੀਆਂ ਹੈਗੀਆਂ ਨੇ, ਤੇ ਆਪਾਂ ਨੂੰ ਫੇਰ ਵੀ ਮਤਲਬ ਕਿਤੇ ਹੋਰ ਸਟੋਰ 'ਤੇ ਜਾ ਕੇ ਉਹ ਲੈਣੀ ਪੈਂਦੀ ਹੈ। ਇਸੇ ਤਰ੍ਹਾਂ ਇਹ ਆ ਕਿ ਕੋਈ ਵੀ ਪਰਸਨ, ਠੀਕ ਆ, ਪੂਰਾ ਸਕਸੈਸਫੁਲ ਯਾਨੀ ਕਿ ਪੂਰਾ ਪਰਫੈਕਟ ਨਹੀਂ ਹੁੰਦਾ। ਹਾਂ, ਸਕਸੈਸਫੁਲ ਹੋ ਜਾਂਦਾ ਵਾ, ਉਹ ਹੁੰਦੇ ਆ ਤੁਹਾਡੀ ਇੱਛਾ। ਜਦੋਂ ਤੁਹਾਡੀ ਇੱਛਾ ਖਤਮ ਹੋ ਜਾਂਦੀ ਹੈ ਨਾ, ਤੁਸੀਂ ਸਕਸੈਸਫੁਲ ਹੋ ਜਾਂਦੇ। ਤੇ ਪਰਫੈਕਟ ਕੋਈ ਵੀ ਨਹੀਂ ਹੁੰਦਾ, ਜੋ ਮਰਜ਼ੀ ਬੰਦਾ ਕਹੀ ਜਾਵੇ ਕਿ ਮੈਂ ਪਰਫੈਕਟ ਹਾਂ, ਪਰਫੈਕਟ ਹਾਂ, ਪਰਫੈਕਟ ਕਿਤੇ ਵੀ ਕੋਈ ਨਹੀਂ ਹੁੰਦਾ ਹੈਗਾ। ਕਿਤੇ ਮਾੜੀ ਮੋਟੀ ਕੋਈ ਨਾ ਕੋਈ ਕਮੀ ਹੁੰਦੀ ਹੋਈ ਆ। ਬੈਟਰ ਇਹੀ ਹੈ ਕਿ ਆਪਣੇ ਆਪ ਨੂੰ ਜਿੰਨਾ ਡੇਲੀ ਇੰਪਰੂਵ ਕਰ ਸਕਦੇ ਹੋ, ਤੁਸੀਂ ਕਰ ਸਕਦੇ ਹੋ। ਮੈਂ ਵੀ ਆਪਣੇ ਆਪ ਨੂੰ ਇੰਪਰੂਵ ਕਰ ਰਿਹਾ ਵਾਂ, ਕਿਤੇ ਨਾ ਕਿਤੇ ਕਮੀਆਂ ਹੈਗੀਆਂ ਨੇ, ਆਪਾਂ ਉਹ ਕਲੀਅਰ ਕਰ ਤਾਂ ਹੀ ਆਪਾਂ ਸਕਸੈਸ ਹੋਵਾਂਗੇ। ਤੇ ਮੌਸਮ ਦਾ ਵੀ ਉਰੇ ਕੁਝ ਨਹੀਂ ਪਤਾ ਲੱਗਦਾ, ਤੁਸੀਂ ਵੀ ਕਹਿ ਦੋਗੇ ਕਿ ਗੱਲ ਕਰਦਾ ਕਰਦਾ ਕਿੱਧਰ ਨੂੰ ਲੈ ਜਾਂਦਾ। ਲਾਈਫ ਦੇ ਹਰ ਇੱਕ ਦੀ ਪਰਸਨ ਦੀ ਲਾਈਫ ਦੇ ਵਿੱਚ ਇਹ ਕੁਝ ਚੱਲਦਾ ਵਾ। ਆਪਾਂ ਇੰਨਾ ਸੀਰੀਅਸ ਨਹੀਂ ਹੋਣਾ ਹੈਗਾ ਤੇ ਆਪਣੀ ਲਾਈਫ ਨੂੰ ਇੰਜੋਏ ਕਰੋ, ਆਪਣੇ ਆਪ ਨੂੰ ਫਿੱਟ ਰੱਖੋ, ਵਧੀਆ ਖਾਓ ਪੀਓ ਤੇ ਐਸ਼ ਕਰੋ, ਇੰਜੋਏ ਕਰੋ। ਤੇ ਆਸ ਕਰਦਾ ਕਿ ਤੁਹਾਨੂੰ ਇਹ ਵੀਡੀਓ ਬਹੁਤ ਵਧੀਆ ਲੱਗੀ ਹੋਊਗੀ। ਇਸੇ ਤਰ੍ਹਾਂ ਆਪਾਂ ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਵਿੱਚ। ਉਦੋਂ ਤੱਕ ਲਈ ਟੇਕ ਕੇਅਰ, ਬਾਏ ਬਾਏ।